ਇਸ ਤੋਂ ਪਹਿਲਾਂ ਜਿਹੜੇ ਇਸ ਟਰਮ ਦੇ ਵਿੱਚ ਸੀਗੇ, ਤੁਸੀਂ ਕੀ ਕਰੋਗੇ ਜਿਹੜਾ ਉਹ ਨਹੀਂ ਕਰ ਪਾਏ?
ਇਸ ਟਾਈਮ ਹਰੇਕ ਹੀ ਬੰਦੇ ਦੇ ਆ ਵੀ ਸਾਨੂੰ ਉੱਥੇ ਸਕੂਲ ਨਹੀਂ ਚਾਹੀਦਾ, ਵੀ ਉਸ ਚੀਜ਼ ਨੂੰ ਕੈਂਸਲ ਕੀਤਾ ਜਾਵੇ, ਸਾਨੂੰ ਪਾਰਕ ਹੀ ਚਾਹੀਦਾ।
ਹੂੰ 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 ਹੂੰ
ਤੇ ਸੋ ਇਹ ਮਸਲਾ ਹੈਗਾ ਸਾਰਿਆਂ ਤੋਂ ਵੱਡਾ ਜੀ। ਜੇ ਚਲੋ ਮੈਨੂੰ ਮੌਕਾ ਮਿਲਦਾ ਤੇ ਅਸੀਂ ਇਸ ਚੀਜ਼ ਨੂੰ ਪ੍ਰਾਇਓਰਟੀ ਤੇ ਵੀ ਮੈਂ ਆਪਦੇ ਵੱਲੋਂ ਨੜਿੰਨਵੇਂ ਪਰਸੈਂਟ ਜ਼ੋਰ ਲਾਉਂਗਾ ਵੀ ਅਸੀਂ ਉਸ ਚੀਜ਼ ਨੂੰ ਕੈਂਸਲ ਕਰਾਉਣ ਵਿੱਚ ਕਾਮਯਾਬ ਹੋਈਏ।
Jallowalia Times ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਕੈਲਗਰੀ ਕੈਨੇਡਾ ਤੋਂ ਦਲਵੀਰ ਜੱਲੋਵਾਲੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਕੈਲਗਰੀ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਚੱਲ ਰਹੀਆਂ। ਸਾਡੇ ਭਾਈਚਾਰੇ ਦੀ ਗੱਲ ਕਰੀਏ ਤਾਂ ਵੱਖ-ਵੱਖ ਵਾਰਡਾਂ ਦੇ ਵਿੱਚੋਂ ਵੱਖ-ਵੱਖ ਉਮੀਦਵਾਰ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਚੋਣ ਮੈਦਾਨ 'ਚ ਆ। ਅੱਜ ਦੀ ਮੁਲਾਕਾਤ ਜਿਹੜੀ ਸਾਡੇ ਵਾਰਡ ਨੰਬਰ ਦਸ ਤੋਂ ਤਰਲੋਚਨ ਸਿੰਘ ਸਿੱਧੂ, ਜਿਹੜੇ ਕਿ ਵਾਰਡ ਦਸ ਤੋਂ ਚੋਣ ਮੈਦਾਨ 'ਚ ਨੇ, ਸੋ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇੰਟਰੋਡਕਸ਼ਨ ਕਰਾਉਂਦੇ ਹਾਂ, ਫਿਰ ਜਿਹੜੇ ਡੋਰ ਨੌਕਿੰਗ ਲਈ ਜਾਂਦੇ ਤੇ ਲੋਕਾਂ ਦੇ ਇਸ਼ੂ ਕਿਹੜੇ ਨੇ ਉਹਦੇ ਬਾਬਤ ਗੱਲ ਕਰਾਂਗੇ, ਔਰ ਜਿਹੜੀਆਂ ਮੁੱਖ ਸਮੱਸਿਆਵਾਂ ਆ, ਜੇ ਚੁਣੇ ਜਾਂਦੇ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਪਹਿਲ ਦੇਣਗੇ। ਸੋ ਤਮਾਮ ਗੱਲਾਂ ਬਾਤਾਂ ਜਿਹੜੀਆਂ ਹੋਣਗੀਆਂ, ਸਭ ਤੋਂ ਪਹਿਲਾਂ ਉਹਨਾਂ ਦਾ Jallowalia Times ਤੇ ਸਵਾਗਤ ਕਰ ਲੈਂਦੇ ਹਾਂ। ਤਰਲੋਚਨ ਸਿੰਘ ਸਿੱਧੂ ਜੀ, Jallowalia Times ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ ਐਂਡ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Jallowalia Times ਦੀ ਜਿੰਨੀ ਵੀ ਟੀਮ ਆ ਤੇ ਉਹਨਾਂ ਦੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਕਿਰਪਾ ਪਰਮਾਤਮਾ ਦੀ ਬਹੁਤ ਜ਼ਿਆਦਾ ਜੀ।
ਤਕੜੇ ਹੋ, ਕਾਇਮ ਹੋ? ਅੱਛਾ, ਜਿਵੇਂ ਮੈਂ ਦੱਸਿਆ ਵੀ ਸਿਟੀ ਕੌਂਸਲ ਨਵੀਂ ਚੁਣੀ ਜਾਣੀ ਹੈ, ਜਿਹਦੇ ਵਿੱਚ ਚੌਦਾਂ ਕੌਂਸਲਰ ਤੇ ਇੱਕ ਮੇਅਰ ਚੁਣਿਆ ਜਾਏਗਾ।
ਜੀ।
ਤੁਸੀਂ ਵਾਰਡ ਨੰਬਰ ਦਸ ਤੋਂ ਚੋਣ ਮੈਦਾਨ ਚੋਂ ਕੌਂਸਲਰ ਇਲੈਕਸ਼ਨ ਦੇ ਲਈ, ਸੋ ਮੈਂ ਚਾਹੁੰਦਾ ਵੀ ਪਹਿਲਾਂ ਥੋੜਾ ਜਿਹਾ ਸਾਡੇ ਪਾਠਕਾਂ ਨੂੰ, ਸਰੋਤਿਆਂ ਨੂੰ ਦੱਸਿਆ ਜਾਵੇ ਤਰਲੋਚਨ ਸਿੰਘ ਸਿੱਧੂ ਕੌਣ ਨੇ, Who is Tarlochan Sidhu?
ਜੀ ਜੀ
ਸੋ ਆਪਣੀ ਮੈਂ ਚਾਹੁੰਦਾ ਵੀ ਥੋੜੀ ਜਿਹੀ ਇੰਟਰੋਡਕਸ਼ਨ ਹੋ ਜਾਵੇ ਪਹਿਲਾਂ।
ਹਾਂਜੀ ਜੱਲੋਵਾਲੀ ਸਾਹਿਬ, ਮੈਂ ਤਰਲੋਚਨ ਸਿੰਘ ਸਿੱਧੂ ਵਾਰਡ ਨੰਬਰ ਦਸ ਤੋਂ ਲਗਭਗ ਪਿਛਲੇ ਪੰਦਰਾਂ ਸਾਲਾਂ ਦਾ ਵਸਨੀਕ ਹਾਂ।
ਜੀ।
ਜਦੋਂ ਮੈਂ ਇਹ ਪੰਦਰਾਂ ਸਾਲਾਂ ਦੇ ਵਿੱਚ ਅਸੀਂ ਇੱਥੇ ਸੌਕਰ ਕਲੱਬ ਰਨ ਕਰ ਰਹੇ ਹਾਂ, ਜਿਹੜਾ ਕਿ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ, ਜਿਹੜਾ ਕਿ ਛੋਟੇ ਬੱਚਿਆਂ ਤੋਂ ਲੈ ਕੇ ਸਤਾਰਾਂ ਅਠਾਰਾਂ ਸਾਲ ਦੇ ਯੂਥ ਪ੍ਰੋਗਰਾਮ ਸਾਡੇ ਕੋਲੇ ਚੱਲਦੇ ਆ ਔਰ ਉਹ ਨਾਨ ਪ੍ਰੋਫਿਟ ਆ।
ਜੀ ਜੀ
ਦੂਸਰਾ, ਮੇਰੇ ਕੋਲੇ ਜੋ ਮੇਰੀ ਐਜੂਕੇਸ਼ਨ ਬਾਰੇ ਜੇ ਜਾਣਿਆ ਜਾਵੇ ਤਾਂ ਮੈਂ ਗ੍ਰੈਜੂਏਸ਼ਨ ਪਲੱਸ ਮੇਰੇ ਕੋਲੇ ਮਕੈਨੀਕਲ ਡਿਗਰੀ ਆ, ਇਲੈਕਟ੍ਰੀਕਲ ਡਿਗਰੀ ਆ, ਜਿਹੜੀ ਕਿ ਮੈਂ ਇੱਥੇ ਆ ਕੇ ਕੀਤੀ ਹੈ।
ਜੀ ਹੂੰ ਹੂੰ
ਤੇ ਦੋ ਮੇਰੇ ਕਿਡਸ ਆ, ਇੱਕ ਗ੍ਰੇਡ ਟਵੈਲਵ ਚ ਆ, ਹਾਂਜੀ, ਇੱਕ ਗ੍ਰੇਡ ਦਸ ਚ ਆ।
ਅੱਛਾ ਜੀ ਜੀ। ਇਹ ਵਾਰਡ ਨੰਬਰ ਦਸ ਵਿੱਚ ਤੁਸੀਂ ਕਦੋਂ, ਕਿੰਨਾ ਸਮਾਂ ਹੋ ਗਿਆ ਜੀ ਰਹਿੰਦੇ ਨੂੰ?
ਮੈਂ ਵਾਰਡ ਨੰਬਰ ਦਸ ਦੇ ਵਿੱਚ ਆਲਮੋਸਟ ਦੋ ਹਜ਼ਾਰ ਸੱਤ ਤੋਂ ਰਹਿ ਰਿਹਾ ਜੀ।
ਅੱਛਾ ਜੀ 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 ਤੇ ਸਿਆਸਤ ਦੇ ਵਿੱਚ ਫਿਰ ਕਿੱਦਾਂ ਸਬੱਬ ਬਣਿਆ ਜੀ ਆਉਣ ਦਾ?
ਹਾਂਜੀ, ਸਿਆਸਤ ਦੇ ਵਿੱਚ ਇਸ ਤਰ੍ਹਾਂ ਜੀ, ਜਿਹੜਾ ਵਾਰਡ ਨੰਬਰ ਦਸ ਹੈ ਜੀ, ਇਸ ਦੇ ਵਿੱਚ ਆਪਣਾ ਕੋਈ ਵੀ ਪੰਜਾਬੀ ਭਾਈਚਾਰੇ ਦਾ ਕੋਈ ਵੀ ਉਮੀਦਵਾਰ ਨਹੀਂ ਸੀਗਾ।
ਠੀਕ ਹੈ ਜੀ।
ਐਂਡ ਲਾਸਟ ਮੂਮੈਂਟ ਤੇ ਵੀ ਆਪਣੀ ਬਹੁਤ ਸਾਰੇ ਜਿਹੜੇ ਬੰਦੇ ਆ, ਮੇਰੇ ਵੈਲਵਿਸ਼ਰ ਆ ਜਿਹੜੇ, ਜਿੱਦਾਂ ਹੁਣ ਸਾਡੇ ਅਸੀਂ ਤੁਹਾਨੂੰ ਦੱਸਿਆ ਵੀ ਸੌਕਰ ਕਲੱਬ ਰਨ ਕਰਦੇ ਆ, ਉਹਦੇ ਵਿੱਚ ਵੀ ਤਿੰਨ ਸਾਢੇ ਤਿੰਨ ਸੌ ਫੈਮਿਲੀਜ਼ ਹੈਗੀਆਂ।
ਜੀ। ਅੱਛਾ ਜੀ।
ਫਿਰ ਅਸੀਂ ਸਾਰਿਆਂ ਨੇ ਡਿਸਾਈਡ ਕੀਤਾ ਵੀ ਚਲੋ ਵੀ ਆਪਣੇ ਪੰਜਾਬੀਆਂ ਦਾ ਕੋਈ ਬੰਦਾ ਹੀ ਹੈ ਨਹੀਂ, ਤਾਂ ਅਸੀਂ ਮੌਂਟਰੀ ਪਾਰਕ ਦੇ ਵਿੱਚ ਵੀ ਕਈ ਬੰਦਿਆਂ ਨਾਲ ਗੱਲ ਕੀਤੀ ਵੀ ਉਹਨਾਂ ਦੀਆਂ ਪ੍ਰੋਬਲਮ ਸੁਣੀਆਂ, ਤੇ ਅਸੀਂ ਐਂਡ ਲਾਸਟ ਮੂਮੈਂਟ ਤੇ ਪੇਪਰ ਫਿਲ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ।
ਹੂੰ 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 ਜੀ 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 ਜੀ।
ਜੀ।
ਤੇ ਵੈਸੇ ਐਡਵਾਂਸ VOTING ਚੱਲ ਰਹੀ ਹੈ, ਮੈਨੂੰ ਲੱਗਦਾ ਅੱਜ ਸੈਕੰਡ ਡੇ ਆ, ਤੇ ਕਿਵੇਂ ਦਾ ਮਾਹੌਲ ਹੈ ਜੀ?
ਸੈਕੰਡ ਐਡਵਾਂਸ VOTING ਦੇ ਵਿੱਚ ਜੀ ਠੀਕ ਹੈ ਜੀ, ਜਿਹੜਾ ਫਸਟ ਡੇ ਸੀ ਤੁਹਾਨੂੰ ਪਤਾ ਵੀ ਆਪਣੇ ਲੋਕ ਥੋੜ੍ਹੇ ਜਿਹੇ ਬਿਜ਼ੀ ਹੁੰਦੇ ਆ ਮਾਰਨਿੰਗ ਟਾਈਮ ਦੇ ਵਿੱਚ, ਸ਼ਾਮ ਨੂੰ ਕਾਫੀ ਵਧੀਆ ਹੁੰਗਾਰਾ ਮਿਲਿਆ ਜੀ, ਜਿੰਨੇ ਕੁ ਪੋਲਿੰਗ ਬੂਥ ਆਪਣੇ ਨਾਰਥ ਈਸਟ ਦੇ ਵਿੱਚ ਪੈਂਦੇ ਸੀ ਉਹਨਾਂ ਦੇ ਵਿੱਚ।
ਹੂੰ ਹੂੰ
ਤੇ ਓਵਰਆਲ ਜੇ ਗੱਲ ਕਰੀਏ ਤਾਂ ਪਿਛਲੇ ਸਾਲ ਜਿੰਨੇ ਵੀ ਬੂਥ ਸੀਗੇ, ਸਿਟੀ ਦੀ ਜਿਹੜੀ ਚੋਣ ਹੋਈ ਸੀ ਉਹਦੇ ਨਾਲੋਂ ਇਸ ਸਾਲ ਐਵਰੇਜ VOTING ਘੱਟ ਹੋ ਰਹੀ ਹੈ ਜੀ।
ਅੱਛਾ ਜੀ। ਅੱਛਾ ਜੀ, ਕਾਰਨ ਕੀ?
ਬਿਜ਼ੀ ਸ਼ਡਿਊਲ ਕਹਿ ਲਓ ਲੋਕਾਂ ਦਾ ਜ਼ਿਆਦਾ ਹੋ ਗਿਆ ਜੀ ਥੋੜ੍ਹਾ ਬਹੁਤਾ, ਅਸੀਂ ਜੋ ਸੋਚਦੇ ਹਾਂ।
ਹੂੰ ਹੂੰ
ਬਾਕੀ ਹਜੇ ਡੇ ਫਸਟ ਆ, ਥੋੜ੍ਹਾ ਬਹੁਤਾ ਡੇਟਾਂ ਦਾ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਪੈ ਜਾਂਦਾ ਵੀ ਅੱਜ ਕੱਲ੍ਹ ਨੂੰ ਚਲੇ ਜਾਵਾਂਗੇ, ਪਰਸੋਂ ਚਲੇ ਜਾਵਾਂਗੇ ਜੀ।
ਜੀ ਜੀ ਜੀ। ਥੋੜਾ ਜਿਹਾ ਇਹਦੇ ਤੇ ਥੋੜੀ ਜਾਣਕਾਰੀ ਦੇ ਦਿਓ ਵੀ ਐਡਵਾਂਸ ਬੋਲਿੰਗ ਜਿਹੜੀ ਕਿੰਨੀ ਤੋਂ ਕਿੰਨੀ ਤੱਕ ਹੈ ਤੇ ਜਿਹੜੀ ਵੀਹ ਤੇ ਚਲੋ ਲਾਸਟ ਡੇ ਆ।
ਹਾਂਜੀ ਹਾਂਜੀ ਐਡਵਾਂਸ ਪੋਲਿੰਗ ਵੀਰ ਜੀ ਛੇ ਅਕਤੂਬਰ ਤੋਂ ਸਟਾਰਟ ਹੋਣੀ ਹੈ ਜੀ ਤੇ ਗਿਆਰਾਂ ਗਿਆਰਾਂ ਅਕਤੂਬਰ ਤੱਕ ਆ, ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਹੈ ਜੀ।
ਹੂੰ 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 ਜੀ।
ਰਾਈਟ,
ਤੇ ਅੱਛਾ, ਤੁਸੀਂ ਹੁਣ ਲੋਕਾਂ ਤੋਂ ਵੋਟਾਂ ਮੰਗਣ ਜਾਂਦੇ ਹੋ, ਲੋਕਾਂ ਦੇ ਕਾਫੀ ਸਵਾਲ ਹੋਣਗੇ, ਕਿਹੜੇ ਕਿਹੜੇ ਵੱਡੇ ਇਸ਼ੂ ਆ ਉਹਨਾਂ ਦੇ?
ਬਿਲਕੁਲ। ਸਾਰਿਆਂ ਤੋਂ ਵੱਡਾ ਜੀ ਮੇਨ ਜਿੱਥੇ ਮੇਰੀ ਰੈਜ਼ੀਡੈਂਸ ਆ ਕੋਰਲ ਸਪਰਿੰਗ, ਜਿੱਥੇ ਮੈਂ ਪੰਦਰਾਂ ਤੁਹਾਨੂੰ ਦੱਸਿਆ ਵੀ ਸਾਲਾਂ ਤੋਂ ਅਬਵ ਰਹਿ ਰਿਹਾ, ਉੱਥੇ ਸਾਨੂੰ ਮੇਨ ਪ੍ਰੋਬਲਮ ਸੀ ਜਿਹੜਾ ਸਾਡਾ ਗਰਾਊਂਡ ਸੀਗਾ ਜੀ, ਉਹ ਸਿਟੀ ਨੇ ਕਹਿ ਲਓ ਵੀ ਨਾਲ ਮਿਲ ਕੇ ਵੀ ਉੱਥੇ ਸਕੂਲ ਬਣਾਉਣ ਦੀ ਯੋਜਨਾ ਕਰਕੇ ਉਹਨਾਂ ਨੇ ਸਕੂਲ ਦੀ ਆਰੰਭਤਾ ਕਰਤੀ ਸੀ ਲਾਸਟ ਈਅਰ, ਜਿਹਦੇ ਕਰਕੇ ਸਾਰਾ ਕੋਰਲ ਸਪਰਿੰਗ ਉਸ ਚੀਜ਼ ਦੇ ਅਗੇਂਸਟ ਆ।
ਜੀ। ਹੂੰ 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 ਅੱਛਾ ਜੀ।
ਹਾਂਜੀ, ਵੀ ਇੱਕ ਹੀ ਵੱਡਾ ਪਾਰਕ ਸੀ ਜੀ ਉੱਥੇ, ਉਹ ਉੱਥੇ ਕਹਿੰਦੇ ਅਸੀਂ ਫਰੈਂਚ ਸਕੂਲ ਬਣਾਉਣਾ, ਔਰ ਜਿਹੜੇ ਉਹ ਫਰੈਂਚ ਸਕੂਲ ਬਣਾਉਣਾ ਉਹਦੇ 'ਚ ਉਹ ਕਹਿੰਦੇ ਆ ਵੀ ਫਰੈਂਚ ਸਕੂਲ ਦੇ ਵਿੱਚ ਐਡਮਿਸ਼ਨ ਉਹ ਬੱਚੇ ਨੂੰ ਦੇਣੀ ਹੈ ਜਿਹਦੀ ਕੋਈ ਬੈਕਗਰਾਉਂਡ ਫਰੈਂਚ ਨਾਲ ਜੁੜੀ ਵੀ ਹੈ, ਕੋਈ ਪੇਰੈਂਟਸ ਮਦਰ ਚੋਂ ਫਰੈਂਚ ਆ, ਤੇ ਜਿਹੜਾ ਕਿ ਆਪਣੇ ਨਾਰਥ ਈਸਟ ਦੇ ਵਿੱਚੋਂ ਵੀ ਮੈਨੂੰ ਲੱਗਦਾ ਨਹੀਂ ਵੀ ਉਸ ਚੀਜ਼ ਦੀ ਉੱਥੇ ਕਿਸੇ ਦੀ ਜ਼ਰੂਰਤ ਹੋਊਗੀ।
ਅੱਛਾ। ਜੀ ਜੀ। ਹੂੰ ਹੂੰ ਅੱਛਾ ਜੀ।
ਹਾਂਜੀ, ਤੇ ਉਹ ਇਸ ਟਾਈਮ ਹਰੇਕ ਹੀ ਬੰਦੇ ਦੇ ਆ ਵੀ ਸਾਨੂੰ ਉੱਥੇ ਸਕੂਲ ਨਹੀਂ ਚਾਹੀਦਾ, ਵੀ ਉਸ ਚੀਜ਼ ਨੂੰ ਕੈਂਸਲ ਕੀਤਾ ਜਾਵੇ, ਸਾਨੂੰ ਪਾਰਕ ਹੀ ਚਾਹੀਦਾ।
ਹੂੰ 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 ਹੂੰ
ਤੇ ਸੋ ਇਹ ਮਸਲਾ ਹੈਗਾ ਸਾਰਿਆਂ ਤੋਂ ਵੱਡਾ ਜੀ। ਜੇ ਚਲੋ ਮੈਨੂੰ ਮੌਕਾ ਮਿਲਦਾ ਤੇ ਅਸੀਂ ਇਸ ਚੀਜ਼ ਨੂੰ ਪ੍ਰਾਇਓਰਟੀ ਤੇ ਵੀ ਮੈਂ ਆਪਦੇ ਵੱਲੋਂ ਨੜਿੰਨਵੇਂ ਪਰਸੈਂਟ ਜ਼ੋਰ ਲਾਊਂਗਾ ਵੀ ਅਸੀਂ ਉਸ ਚੀਜ਼ ਨੂੰ ਕੈਂਸਲ ਕਰਾਉਣ ਵਿੱਚ ਕਾਮਯਾਬ ਹੋਈਏ।
ਜੀ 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 ਜੀ।
ਜੀ
ਅੱਛਾ, ਵਾਰਡ ਦਸ ਦੀ ਆਪਾਂ ਗੱਲ ਕੀਤੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਕਿ ਮੈਂ ਪਹਿਲਾ ਪੰਜਾਬੀ ਉਮੀਦਵਾਰ ਹਾਂ ਵੀ ਜਿਹਨੇ ਇਸ ਵਾਰ ਕਿਸਮਤ ਅਜ਼ਮਾਉਣ ਦੀ ਕੋਸ਼ਿਸ਼ ਕੀਤੀ ਆ।
ਜੀ ਜੀ।
ਇਸ ਤੋਂ ਪਹਿਲਾਂ ਜਿਹੜੇ ਇਸ ਟਰਮ ਦੇ ਵਿੱਚ ਸੀਗੇ, ਤੁਸੀਂ ਕੀ ਕਰੋਗੇ ਜਿਹੜਾ ਉਹ ਨਹੀਂ ਕਰ ਪਾਏ?
ਸਾਰਿਆਂ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸੀ ਜੀ, ਪਹਿਲਾਂ ਤਾਂ ਉਹਨਾਂ ਨੇ ਗਰਾਊਂਡ ਵੇਚ ਕੇ ਉੱਥੇ ਉਹ ਲੈਂਡ ਸੇਲ ਕਰਕੇ ਉੱਥੇ ਸਕੂਲ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਕਿ ਤੁਸੀਂ ਵੀ ਦੱਸ ਸਕਦੇ ਆ ਜਾਂ ਸਾਰੇ ਸਰੋਤੇ ਸੁਣਦੇ ਹੋਣਗੇ, ਉਹ ਦੱਸ ਸਕਦੇ ਆ ਵੀ ਉਹ ਚੀਜ਼ ਬਹੁਤ ਗਲਤ ਆ।
ਜੀ। ਹੂੰ ਹੂੰ
ਸਕੂਲ ਦੀਆਂ ਸਾਈਟਸ ਜਦੋਂ ਸਿਟੀ ਦਾ ਮੈਪ ਬਣਦਾ, ਉਹ ਪਹਿਲਾਂ ਪਲੈਨਡ ਹੁੰਦੀਆਂ ਵੀ ਇੱਥੇ ਸਕੂਲ ਬਣਨਾ, ਇੱਥੇ ਪਾਰਕ ਬਣਨਾ, ਇਹ ਪਾਰਕ ਹੀ ਰਹੂਗਾ।
ਜੀ ਜੀ।
ਪਰ ਇਹ ਕਦੇ ਵੀ ਨਹੀਂ ਦੇਖਿਆ ਗਿਆ ਵੀ ਅਸੀਂ ਪਾਰਕ ਨੂੰ ਡਿਸਟਰੋਏ ਕਰਕੇ ਉੱਥੇ ਕਹਿ ਦਈਏ ਵੀ ਬਿਲਡਿੰਗ ਬਣਾ ਕੇ ਸਕੂਲ ਬਣਾ ਦਈਏ ਲੋਕਾਂ ਲਈ, ਜਿਹੜਾ ਕਿ ਇਹ ਨਾਰਥ ਈਸਟ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਜੀ।
ਹੂੰ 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 ਅੱਛਾ ਜੀ।
ਉਹ ਜਦੋਂ ਅਸੀਂ ਉਹੀ ਮੈਚੁਰਿਟੀ ਦੇ ਵਿੱਚ ਜਾਵਾਂਗੇ ਤਾਂ ਉਹਨਾਂ ਨੂੰ ਸਾਡੀਆਂ ਗੱਲਾਂ ਸੁਣਨੀਆਂ ਪੈਣੀਆਂ ਵੀ ਇਹ ਚੀਜ਼ਾਂ ਨਹੀਂ ਹੋ ਸਕਦੀਆਂ।
ਹੂੰ ਹੂੰ
ਮੌਂਟਰੀ ਪਾਰਕ ਦੇ ਵਿੱਚ, ਨਾਰਥ ਈਸਟ ਦੇ ਵਿੱਚ ਤੁਹਾਨੂੰ ਪਤਾ ਵੀ ਆਪਣੀ ਜਿਹੜੀ ਇਮੀਗ੍ਰੈਂਟ ਹੈਗੀ ਆ, ਉਹ ਬਹੁਤ ਜ਼ਿਆਦਾ ਵੱਧ ਰਹੇ ਆ ਡੇ ਬਾਏ ਡੇ।
ਜੀ।
ਸਾਨੂੰ ਜਿਹੜੀਆਂ ਸਿਟੀ ਦੀਆਂ ਬੱਸਸ ਹੈਗੀਆਂ, ਉਹਨਾਂ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਰੂਟ 'ਤੇ।
ਹੂੰ ਹੂੰ
ਪਰ ਮੌਂਟਰੀ ਪਾਰਕ ਦੇ ਵਿੱਚ ਉਹਨਾਂ ਨੇ ਇੱਕ ਬੱਸ ਦਾ ਰੂਟ ਕੱਟ ਕਰਤਾ ਜੀ, ਜਿਹੜੀ ਦੂਸਰੀ ਬੱਸ ਸੀਗੀ ਉਹਦਾ ਰੂਟ ਚੇਂਜ ਕਰਤਾ, ਜਿਹਦੇ ਤੇ ਬੱਚੇ ਯੂਨੀਵਰਸਿਟੀ ਜਾਂਦੇ ਸੀ।
ਹੂੰ ਹੂੰ
ਸਾਨੂੰ ਉੱਥੇ ਪੇਰੈਂਟਸ ਨੇ ਦਿਖਾਇਆ ਵੀ ਅਸੀਂ ਜਿਹੜੇ ਪਹਿਲਾਂ ਵਾਲੇ ਕੌਂਸਲਰ ਸੀਗੇ, ਉਹਨਾਂ ਨੂੰ ਅਸੀਂ ਐਂਡਰੂ ਨੂੰ, ਮਿਸਟਰ ਐਂਡਰੂ ਨੂੰ ਅਸੀਂ ਦਸ ਦਸ ਈਮੇਲਾਂ ਕੀਤੀਆਂ, ਸਾਨੂੰ ਕੋਈ ਵੀ ਉਹਨਾਂ ਨੇ ਰਿਸਪੌਂਸ ਨਹੀਂ ਦਿੱਤਾ।
ਅੱਛਾ ਜੀ।
ਤੇ ਉਹ that's why ਮਤਲਬ ਉਹ ਲੋਕਾਂ ਦੀ ਪ੍ਰਾਇਓਰਟੀ ਆ ਵੀ ਸਾਡੇ ਬੱਚਿਆਂ ਨੂੰ ਬੱਸ ਸਰਵਿਸ ਚਾਹੀਦੀ ਆ। ਜਿਹੜੇ ਬੱਚੇ ਯੂਨੀਵਰਸਿਟੀ ਪਹਿਲਾਂ ਹਾਫ ਐਨ ਆਵਰ ਜਾਂਦੇ ਸੀ, ਉਹਨਾਂ ਨੂੰ ਦੋ ਦੋ ਘੰਟੇ ਲੱਗਦੇ ਆ, ਤੇ ਇੱਕ ਬੱਸ ਦਾ ਰੂਟ ਕੱਟੇ ਜਾਣਾ, ਉਹ ਤੁਹਾਨੂੰ ਵੀ ਪਤਾ ਵੀ ਕਿੱਡੀ ਵੱਡੀ ਮੁਸ਼ਕਲ ਹੈ।
ਹੂੰ ਹੂੰ ਬਿਲਕੁਲ ਜੀ।
ਤੇ ਔਰ ਵਿੰਟਰ ਦੇ ਵਿੱਚ ਉਦੋਂ ਵੀ ਜ਼ਿਆਦਾ ਦਿੱਕਤ ਆਉਂਦੀ ਇਹਨਾਂ ਚੀਜ਼ਾਂ ਨੂੰ ਲੈ ਕੇ।
ਹੂੰ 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 ਹੂੰ
Jallowalia ਸਾਹਿਬ, ਇਸ ਤਰ੍ਹਾਂ ਹੀ ਜਿਹੜੀ ਪਬਲਿਕ ਸੇਫਟੀ ਦੇ ਸਾਡੇ ਕੰਸਰਨ ਆ ਵੀ ਅਸੀਂ ਪਹਿਲੀ ਚੀਜ਼ ਸਾਡੀ ਪ੍ਰਾਇਓਰਟੀ ਇਹ ਹੋ ਗਈ ਵੀ ਅਸੀਂ ਜਿਹੜੇ ਵੀ ਚੀਫ ਆਫੀਸਰ ਹੈਗੇ ਆ, ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਆਪਦੀ ਵੱਧ ਤੋਂ ਵੱਧ ਪੈਟਰੋਲਿੰਗ ਆ ਜਿਹੜੀ ਉਹ ਰੋਡਸ ਤੇ ਦੇਖਣ ਨੂੰ ਮਿਲਣ, ਜਿਹੜੀ ਉਹਨਾਂ ਦੀ ਪੈਟਰੋਲਿੰਗ ਪੁਲਿਸ ਹੈਗੀ ਆ, ਵੀ ਕੋਈ ਵੀ ਗਲਤ ਅਨਸਰ ਆ, ਜਦੋਂ ਉਹ ਚੀਜ਼ਾਂ ਉਹ ਤੁਸੀਂ ਦੇਖਦੇ ਹੋ ਤਾਂ ਬੰਦਾ ਡਰ ਜਾਂਦਾ ਵੀ ਉਹ ਕ੍ਰਾਈਮ ਕਰਨ ਤੋਂ ਦਸ ਵਾਰੀ ਸੋਚਦਾ ਵੀ ਪੁਲਿਸ ਇੱਥੇ ਫਿਰਦੀ, ਮੈਂ ਉਹ ਚੀਜ਼ ਕਰਾਂ ਕਿ ਨਾ ਕਰਾਂ।
ਜੀ ਜੀ। ਹੂੰ ਹੂੰ ਜੀ ਜੀ।
ਉਹਦੇ ਨਾਲ ਪਬਲਿਕ ਨੂੰ ਵੀ ਸੇਫਟੀ ਮਹਿਸੂਸ ਹੁੰਦੀ ਆ ਵੀ ਨਹੀਂ, ਇੱਥੇ ਕੋਈ ਗਲਤ ਅਨਸਰ ਨਹੀਂ ਆ ਸਕਦਾ ਜੀ।
ਜੀ। ਹੂੰ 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 ਹੂੰ
ਇਹ ਸਾਡੀ ਪ੍ਰਾਇਓਰਟੀ ਹੈ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਜਾਂ ਸਿਟੀ ਨੂੰ ਕਹਾਂਗੇ ਇਹਨਾਂ ਦੀ ਫੰਡਿੰਗ ਵਧਾ ਕੇ ਜਾਂ ਹੋਰ ਬੰਦੇ ਨਵੇਂ ਰਿਕਰੂਟ ਕੀਤੇ ਜਾਣ, ਜਿਹੜਿਆਂ ਨੂੰ ਅਸੀਂ ਆਪਾਂ ਮਤਲਬ ਪੈਟਰੋਲਿੰਗ ਲਈ ਵਾਧਾ ਕੀਤਾ ਜਾਵੇ।
ਜੀ ਜੀ। ਜੀ ਜੀ ਜੀ। ਅਮ, ਇੱਕ ਇਸ਼ੂ ਹੋਰ ਬਹੁਤ ਆ, ਵਾਤਾਵਰਣ, ਸਾਫ ਸਫਾਈ ਤੇ ਹਰਿਆਲੀ ਨੂੰ ਕਿੰਨੀ ਕੁ ਪਹਿਲ ਦਿਓਗੇ?
ਹਰਿਆਲੀ ਨੂੰ ਜੀ ਤੁਹਾਨੂੰ ਪਤਾ ਹੀ ਹੈ ਜੀ, ਜਿਸ ਤਰ੍ਹਾਂ ਆਪਣੇ ਕੈਨੇਡਾ ਦੇ ਵਿੱਚ ਕੈਲਗਰੀ ਸੀ ਜਿਹੜਾ ਕਿਸੇ ਟਾਈਮ ਬਹੁਤ ਪੀਕ ਤੇ ਸੀ, ਪਰ ਉਹ ਅਗੇਨ ਉਹੀ ਗੱਲ ਆ ਜੀ, ਨਵੀਆਂ ਕਮਿਊਨਿਟੀਆਂ ਸਾਡੀਆਂ ਬਣਦੀਆਂ ਜ਼ਰੂਰ ਆ, ਪਰ ਸਾਡੇ ਉੱਥੇ ਟਰੀਜ਼ ਵਗੈਰਾ ਓਨੇ ਨਹੀਂ ਅਸੀਂ ਲਾਉਂਦੇ ਜਿੰਨੇ ਸਾਨੂੰ ਸਿਟੀ ਰਿਕਮੈਂਡਡ ਕਰਦੀ ਹੈ ਜੀ।
ਜੀ। ਜੀ।
ਤੇ ਉਸ ਚੀਜ਼ ਨੂੰ ਲੈ ਕੇ ਵੀ ਅਸੀਂ ਜੋ ਹੈਗਾ ਵੱਧ ਤੋਂ ਵੱਧ ਆਪਦੀ ਕੋਸ਼ਿਸ਼ ਕਰਾਂਗੇ ਜੀ ਵੀ ਜਿਹੜੇ ਪੁਰਾਣੇ ਏਰੀਆ 'ਚ ਟਰੀ ਡੈਮੇਜ ਹੋਇਆ, ਉਹਨਾਂ ਨੂੰ ਵੀ ਰੀਰੂਟਸ ਕੀਤਾ ਜਾਵੇ, ਨਵੇਂ ਏਰੀਏ ਜਿਹੜੇ ਬਣਦੇ ਆ ਉਹਨਾਂ ਦੇ ਵਿੱਚ ਅਸੀਂ ਹੋਰ ਉਹਨੂੰ ਵਧਾ ਕੇ, ਉਹਨਾਂ ਦਾ ਕੋਟਾ ਵਧਾ ਕੇ ਜ਼ਿਆਦਾ ਟਰੀਜ਼ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇ ਔਰ ਜਿਹੜੇ ਪਾਰਕ ਆ ਉਹਨਾਂ ਨੂੰ ਹਰਾ ਭਰਾ ਰੱਖਿਆ ਜਾਵੇ।
ਜੀ ਜੀ ਜੀ। ਸਮਾਲ ਬਿਜ਼ਨਸ ਨੂੰ ਕਿਹੋ ਜਿਹਾ ਸਹਿਯੋਗ ਦਿਓਗੇ?
ਸਮਾਲ ਜਿਹੜੇ ਛੋਟੇ ਬਿਜ਼ਨਸ ਕਾਰੋਬਾਰੀ ਹੈਗੇ ਜੀ, ਅਸੀਂ ਸਿਟੀ ਨਾਲ ਤਾਲਮੇਲ ਕਰਕੇ ਵੀ ਕਿਸੇ ਨੂੰ ਲਾਇਸੈਂਸ ਲੈਣ 'ਚ ਦਿੱਕਤ ਆਉਂਦੀ ਹੈ ਜਾਂ ਕੁਝ ਵੀ ਆ, ਉਹਦੀਆਂ ਨੀਤੀਆਂ ਨੂੰ ਅਸੀਂ ਈਜ਼ੀ ਕਰਾਵਾਂਗੇ ਵੀ ਜਿਹੜੀਆਂ ਸੌਖਾ ਕੋਈ ਬੰਦੇ ਨੂੰ ਲਾਇਸੈਂਸ ਮਿਲ ਜੇ, ਜਿਹਦੇ ਨਾਲ ਬਿਜ਼ਨਸ ਛੇਤੀ ਗਰੋ ਅਪ ਹੋਣ ਤੇ ਜਿਹੜੇ ਸਟੂਡੈਂਟਸ ਆ ਜਾਂ ਜੋ ਵੀ ਉਹਨਾਂ ਦੇ EMPLOYER ਆ, ਉਹਨਾਂ ਨੂੰ ਸੌਖੇ ਫੰਡ ਰੇਜ਼ ਹੋ ਸਕਣ, ਵੀ ਕੰਮ ਵਧੀਆ ਮਿਲ ਸਕੇ।
ਹੂੰ ਜੀ। ਪ੍ਰਾਪਰਟੀ ਟੈਕਸ ਤੇ ਫਾਈਨੈਂਸਿੰਗ ਦੇ ਲਈ ਤੁਹਾਡੀ ਕੀ ਰਣਨੀਤੀ ਹੋਵੇਗੀ?
ਪ੍ਰਾਪਰਟੀ ਟੈਕਸ ਤੇ ਫਾਈਨੈਂਸਿੰਗ ਦੀ ਇਹ ਸਾਰਿਆਂ ਤੋਂ ਪਹਿਲੀ ਗੱਲ ਇਹ ਹੈ Jallowalia ਸਾਹਿਬ ਵੀ ਸਾਨੂੰ ਇਹ ਵੀ ਸਿਟੀ ਤੋਂ ਸਾਨੂੰ ਟਰਾਂਸਪੇਰੈਂਟੀ ਚਾਹੀਦੀ ਹੈ ਵੀ ਜਿਹੜਾ ਸਾਡਾ ਟੈਕਸ ਪੇਅਰ ਦਾ ਪੈਸਾ ਉਹ ਕਿੱਥੇ ਲੱਗ ਰਿਹਾ।
ਜੀ।
ਹਰੇਕ ਬੰਦਾ ਟੈਕਸ ਦਿੰਦਾ, ਪਰ ਉਹਨੂੰ ਉਸ ਤਰ੍ਹਾਂ ਦੀਆਂ ਫੈਸਿਲਿਟੀਆਂ ਨਹੀਂ ਮਿਲਦੀਆਂ।
ਹੂੰ ਹੂੰ
ਤਾਂ ਸਾਡੀ ਇਹੀ ਸਿਟੀ ਨੂੰ ਦਰਖਾਸਤ ਹੋਊਗੀ ਵੀ ਜੋ ਚੀਜ਼ ਹੈਗੀ ਆ ਉਹ ਟਰਾਂਸਪੇਰੈਂਟ ਹੀ ਹੋਵੇ। ਜੋ ਟੈਕਸ ਪੇਅਰ ਦਾ ਪੈਸਾ, ਜੇ ਉਹ ਅਸੀਂ ਟੈਕਸ ਵੱਧ ਲਾ ਰਹੇ ਹਾਂ ਤਾਂ ਰੀਜ਼ਨ ਕੀ ਹੈ, ਅਸੀਂ ਕਿਉਂ ਵੱਧ ਲਾ ਰਹੇ ਹਾਂ ਜਾਂ ਅਸੀਂ ਉਹਨੂੰ ਰਿਡਿਊਸ ਕਿਉਂ ਨਹੀਂ ਕਰ ਰਹੇ, ਉਹ ਸਾਰਾ ਕੁਝ ਅਸੀਂ ਔਨ the table ਸਾਰੇ ਪਬਲਿਕ ਦੇ ਸ਼ੋਅ ਆਫ ਕਰਾਂਗੇ ਵੀ ਆਹ ਚੀਜ਼ਾਂ ਇਸ ਕਰਕੇ ਵਧੀਆਂ, ਇਸ ਕਰਕੇ ਇਹ ਚੀਜ਼ਾਂ ਘੱਟ ਹੋਣਗੀਆਂ, ਆਹ ਚੀਜ਼ਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ।
ਹੂੰ ਹੂੰ ਲੋਕਾਂ ਨੂੰ ਕਿਵੇਂ ਵਿਸ਼ਵਾਸ ਦਿਵਾਓਗੇ ਕਿ ਮੈਂ ਉਹਨਾਂ ਦੇ ਵਾਅਦੇ ਪੂਰੇ ਕਰੂੰਗਾ?
ਵਿਸ਼ਵਾਸ ਦਿਵਾਉਣ ਵਾਲੀ ਗੱਲ ਹੈ ਜੀ, ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੰਡੀਅਨ ਕਮਿਊਨਿਟੀ ਵੱਲੋਂ, ਸਾਰਿਆਂ ਵੱਲੋਂ ਵੀ ਮੈਂ ਇਕੱਲਾ ਇੱਕ ਉਮੀਦਵਾਰ ਹਾਂ ਜੀ ਇਹ।
ਜੀ।
ਤੇ ਜੇ ਬੰਦੇ ਸਾਰੇ ਮੈਨੂੰ ਚੁਣਨ ਜੀ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਜੋ ਉਹਨਾਂ ਦੀਆਂ ਪ੍ਰੋਬਲਮਸ ਹੈਗੀਆਂ, ਮੈਂ ਉਹਨਾਂ ਨੂੰ ਹੰਡਰਡ ਪਰਸੈਂਟ ਸੋਲਵ ਕਰਨ ਦੀ ਕੋਸ਼ਿਸ਼ ਕਰੂੰਗਾ ਉਹਦੇ ਲਈ।
ਹੂੰ ਜੀ। ਆਉਣ ਵਾਲੇ ਚਾਰ ਸਾਲਾਂ ਵਿੱਚ ਵਾਰਡ ਨੰਬਰ ਦਸ ਨੂੰ ਕਿੱਥੇ ਕੁ ਦੇਖਣਾ ਚਾਹੁੰਦੇ ਹੋ?
ਇਸ ਗੱਲ ਦਾ ਆਨਸਰ ਜਨਤਾ ਦੇ ਸਕਦੀ ਹੈ, ਤੁਸੀਂ ਦੇ ਸਕਦੇ ਹੋ। ਹਰੇਕ ਬੰਦੇ ਨੂੰ ਹੁੰਦਾ ਵੀ ਜਦੋਂ ਮੈਂ ਕੋਈ ਕੰਮ ਕਰਨ ਲੱਗਾ ਤਾਂ ਮੈਂ ਆਪਦੇ ਆਪ ਹੰਡਰਡ ਪਰਸੈਂਟ ਦੇਵਾਂ ਤੇ ਮੈਂ ਹਰੇਕ ਚੀਜ਼ ਦਾ ਰਿਜ਼ਲਟ ਯੈਸ ਦੇ ਵਿੱਚ ਦੇਖਾਂ, ਰਾਈਟ?
ਜੀ
ਵੀ ਕੋਈ ਵੀ ਬੰਦੇ ਨੂੰ ਇਹ ਨਹੀਂ ਹੁੰਦਾ ਵੀ ਮੈਂ ਕੋਈ ਕੰਮ ਕੀਤਾ ਵੀ ਉਹ ਪੰਜਾਹ ਪਰਸੈਂਟ ਮੈਨੂੰ ਰਿਜ਼ਲਟ ਦੇਵੇ। ਹਰੇਕ ਬੰਦਾ ਆਪਦੀ ਤਨੋਂ ਮਨੋਂ ਕੋਸ਼ਿਸ਼ ਕਰਦਾ, ਪਰ ਮੇਰਾ ਜਿਹੜਾ ਏਮ ਹੈ ਜੀ, ਮੈਂ ਇਹ ਕਹਿੰਦਾ ਵੀ ਚਲੋ ਜੇ ਮੈਨੂੰ ਮੌਕਾ ਮਿਲਿਆ ਤਾਂ ਲੋਕਾਂ ਨੇ ਮੈਨੂੰ ਚੁਣਿਆ ਜਾਂ ਮਤਲਬ ਮੈਨੂੰ ਪਰਮਾਤਮਾ ਨੇ ਇਹ ਚੀਜ਼ ਬਖਸ਼ੀ, ਤਾਂ ਮੈਂ ਆਪਦੇ ਤਨੋਂ ਮਨੋਂ ਤਨੋਂ ਮੈਂ ਲੋਕਾਂ ਦੇ ਕੰਮ ਨੂੰ ਪ੍ਰਾਇੋਰਟੀ ਰੱਖਦਾ ਹੋਇਆ ਮੈਂ ਲੋਕਾਂ ਲਈ ਹੀ ਕੰਮ ਕਰੂੰਗਾ, ਨਾ ਕਿ ਮੈਂ ਆਪਦੇ ਲਈ ਕੋਈ ਕੋਈ ਮੈਂ ਆਪਦੇ ਕੋਈ ਸਵਾਰਥ ਲਈ ਕੋਈ ਕੰਮ ਕਰੂੰਗਾ।
ਜੀ ਹੂੰ ਜੀ ਜੀ। ਅਖੀਰ ਦੇ ਵਿੱਚ ਵਾਰਡ ਨੰਬਰ ਦਸ ਦੇ ਸੂਝਵਾਨ ਵੋਟਰਾਂ ਨੂੰ ਔਰ ਵੋਟ ਕਿੰਨੀ ਕੁ ਜ਼ਰੂਰੀ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇੱਕ ਇੱਕ ਵੋਟ ਨਾਲ ਹੀ ਇੱਕ ਕਾਊਂਟਿੰਗ ਹੋਣੀ ਆ। ਜਿਵੇਂ ਕਹਿੰਦੇ ਹੁੰਦੇ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਜੀ।
ਜੀ ਜੀ।
ਤੇ ਸਾਨੂੰ ਹਰੇਕ ਬੰਦੇ ਨੂੰ ਇਹ ਸੋਚਣਾ ਚਾਹੀਦਾ ਵੀ ਕੋਈ ਬੰਦਾ ਐ ਨਾ ਸੋਚੇ ਵੀ ਮੇਰੀ ਇੱਕ ਵੋਟ ਨਾਲ ਕੀ ਹੋਣ ਲੱਗਿਆ।
ਹੂੰ ਹੂੰ
ਇੱਕ ਵੋਟ ਦੀ ਕੀਮਤ ਲੱਖ ਵੋਟ ਤੋਂ ਜ਼ਿਆਦਾ।
ਜੀ ਜੀ ਜੀ।
ਲੱਖ ਵੋਟ ਤਾਂ ਬਣੂਗੀ ਜੇ ਇੱਕ ਵੋਟ ਹੋਊਗੀ।
ਹੂੰ ਹੂੰ ਹੂੰ
ਤਾਂ ਮੇਰੀ ਬੇਨਤੀ ਹੱਥ ਬੰਨ੍ਹ ਕੇ ਵੀ ਵੀ ਜਿਹੜੀ ਐਡਵਾਂਸ ਪੋਲਿੰਗ ਆ, ਤੁਸੀਂ ਉਹਦੇ ਵਿੱਚ ਹੀ ਸਾਰੇ ਜਾਣੇ ਮੈਨੂੰ ਆਪਦਾ ਕੀਮਤੀ ਵੋਟ ਦੇ ਕੇ ਮੈਨੂੰ ਕਾਮਯਾਬ ਕਰੋ ਤੇ ਆਉਣ ਵਾਲੀ ਵੀਹ ਤਰੀਕ ਨੂੰ ਜਿਹੜਾ ਰਿਜ਼ਲਟ ਹੋਊਗਾ ਉਹ ਆਪਣੇ ਹੱਕ ਵਿੱਚ ਹੋਵੇ ਤੇ ਮੈਂ ਤੁਹਾਡੀ ਆਵਾਜ਼ ਬਣ ਕੇ ਸਿਟੀ ਕੌਂਸਲ ਦੇ ਵਿੱਚ ਜਾਵਾਂ।
ਹੂੰ ਹੂੰ
ਜੋ ਆਪਣੀਆਂ ਪ੍ਰੋਬਲਮਸ ਹੈਗੀਆਂ ਵਾਰਡ ਦਸ ਦੀਆਂ, ਆਪਾਂ ਇਹਨੂੰ ਸਰਵਉੱਤਮ ਵਾਰਡ ਬਣਾਈਏ, ਸਾਰਿਆਂ ਨਾਲੋਂ ਸੋਹਣਾ ਵਾਰਡ ਬਣਾਈਏ ਨਾਰਥ ਈਸਟ ਦਾ।
ਜੀ ਜੀ।
ਤੇ ਮੇਰੀ ਇਹੀ ਦਰਖਾਸਤ ਹੈ ਸਾਰੇ ਸੁਣਨ ਵਾਲਿਆਂ ਨੂੰ ਵੀ ਪਲੀਜ਼ ਮੈਨੂੰ ਉਹਦਾ ਵੋਟ ਤੇ ਸਪੋਰਟ ਦਿਓ ਤੇ ਐਡਵਾਂਸ ਪੋਲ ਦੇ ਵਿੱਚ ਜਿੰਨੀ ਜਲਦੀ ਤੋਂ ਜਲਦੀ ਹੋ ਸਕਦੀ ਵੋਟ ਪਾਓ। ਐਡਵਾਂਸ ਪੋਲ ਦੀ ਜਿਹੜੀ ਟਾਈਮਿੰਗ ਆ ਉਹ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਹੈਗੀ ਹੈ।
ਜੀ, ਠੀਕ ਹੈ ਜੀ, thank you ਜੀ। ਸਾਡੀਆਂ ਵੀ ਬੈਸਟ ਵਿਸ਼ੇਸ ਆ ਵੀ ਤੁਸੀਂ ਜਿਹੜੀ ਇਸ ਇਲੈਕਸ਼ਨ ਦੇ ਵਿੱਚ ਜੇਤੂ ਹੂੰ, ਤਾਂ ਜੋ ਲੋਕਾਂ ਦੀ ਸੇਵਾ ਕਰ ਸਕੂੰ ਔਰ ਸਾਡੇ ਜਿਹੜਾ ਵਾਰਡ ਨੰਬਰ ਦਸ ਆ ਉਹਦਾ ਵਿਕਾਸ ਪੂਰਨ ਤੌਰ ਤੇ ਕਰ ਸਕੂੰ। ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਭ ਇੱਛਾਵਾਂ ਤੇ ਦੁਆਵਾਂ ਸਾਡੀਆਂ ਤੁਹਾਡੇ ਨਾਲ ਆ ਜੀ।
ਬਹੁਤ ਬਹੁਤ ਧੰਨਵਾਦ ਜੱਲੋਵਾਲੀਆ ਸਾਹਿਬ ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ।
ਜੀ, thank you ਜੀ।
Thank you so much.
ਸੋ ਇਹ ਸਨ ਤਰਲੋਚਨ ਸਿੰਘ ਸਿੱਧੂ, ਜਿਹੜੇ ਕਿ ਵਾਰਡ ਨੰਬਰ ਦਸ ਦੇ ਕੌਂਸਲਰ ਉਮੀਦਵਾਰ ਨੇ। ਸੋ ਆਓ, ਜਿਸ ਤਰ੍ਹਾਂ ਇਹਨਾਂ ਨੇ ਸਾਰੀ ਗੱਲਬਾਤ ਕੀਤੀ ਆ ਵੀ ਮੈਂ ਜੇ ਇਸ ਇਲੈਕਸ਼ਨ ਨੂੰ ਵਿਨ ਕਰਦਾ ਤੇ ਮੈਂ ਸਾਰੇ ਮਸਲੇ ਜਿਹੜੇ ਲੋਕਾਂ ਦੇ ਇਸ਼ੂ ਆ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਸੋ ਅਗਲੀ ਮੁਲਾਕਾਤ ਹੋਵੇ ਕਿਸੇ ਹੋਰ ਸ਼ਖਸੀਅਤ ਦੇ ਨਾਲ, ਕੈਮਰਾਮੈਨ ਰਿੱਕੀ ਦੇ ਨਾਲ। Thank you.